आभार व्यक्त करता हूँ कि उन्होंने आज का इस सफल आयोजन जो है वो पहले मन में माना, फिर तन से और धन से उस
आगे बढ़कर कार्य करने में पूरी कोशिश करेंगे और हम
माननीय श्री सुमन महाजन जी को बहुत बहुत बधाई, शुभकामनाएं। आप सभी जानते होंगे।
ਭਾਰਤ ਵਿਕਾਸ ਪਰਿਸ਼ਦ ਵੱਲੋਂ ਮੈਂ ਰਾਜੇਸ਼ ਪ੍ਰਭਾਕਰ ਇਹ ਸੂਚਨਾ ਦਿੰਦੇ ਹੋਏ ਬੜਾ ਖੁਸ਼ੀ ਮਹਿਸੂਸ ਕਰ ਰਿਹਾ ਕਿ ਭਾਰਤ ਵਿਕਾਸ ਪਰਿਸ਼ਦ ਦੀ ਪ੍ਰਾਂਤੀय ਸਭਾ ਵੱਲੋਂ ਅੱਜ ਪ੍ਰਭਾਕਰ ਸੀਨੀਅਰ ਸੈਕੰਡਰੀ ਸਕੂਲ ਵਿਖੇ ਜੋ ਮੀਟਿੰਗ ਆਯੋਜਿਤ ਕੀਤੀ ਗਈ, ਉਹਦੇ 'ਚ ਸਰਬਸੰਮਤੀ ਨਾਲ ਸੁਮਨ ਮਹਾਜਨ ਜੀ ਨੂੰ ਪ੍ਰਧਾਨ ਚੁਣਿਆ ਗਿਆ। ਉਹਨਾਂ ਦੇ ਨਾਲ ਹੀ ਨਵਨੀਤ ਜੀ ਜਿਹੜੇ ਨੇ, ਉਹਨਾਂ ਦੇ ਬਤੌਰ ਸੈਕਟਰੀ ਕੰਮ ਕਰਨਗੇ। ਇਸ ਨਵੀਂ ਟੀਮ ਨੂੰ ਪੰਜਾਬ ਉੱਤਰ ਦੇ ਸਾਰੇ ਹੀ ਵੱਖ-ਵੱਖ ਜਿਹੜੇ ਸਦੱਸਿਆ ਸੀ, ਉਹਨਾਂ ਵੱਲੋਂ ਸਰਬਸੰਮਤੀ ਨਾਲ ਚੁਣਿਆ ਗਿਆ ਤੇ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ। ਹੋਲੀ ਦੇ ਮੌਕੇ ਤੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਨਵੀਂ ਟੀਮ ਜਿਹੜੀ ਹੈ, ਨਵੀਂ ਉਮੰਗ, ਨਵੀਂ ਤਰੰਗ ਦੇ ਨਾਲ, ਨਏ ਜੋਸ਼ ਦੇ ਨਾਲ ਕੰਮ ਕਰਨਗੇ ਔਰ ਇਸ ਪ੍ਰਾਂਤ ਨੂੰ ਨਈ ਬੁਲੰਦੀਆਂ ਤੱਕ ਲੈ ਕੇ ਜਾਣਗੇ। ਇਹਨਾਂ ਹੀ ਸ਼ੁਭਕਾਮਨਾਵਾਂ ਦੇ ਨਾਲ ਹੀ ਮੈਂ ਸਾਰੇ ਹੀ ਸਦੱਸਿਆਂ ਵੱਲੋਂ ਇਹਨਾਂ ਨੂੰ ਫਿਰ ਇੱਕ ਵਾਰੀ ਵਧਾਈ ਦਿੰਦਾ ਤੇ ਉਮੀਦ ਕਰਦਾ ਹਾਂ ਕਿ ਇਹ ਸਭ ਦੀਆਂ ਉਮੀਦਾਂ ਤੇ ਖਰੇ ਉਤਰਦੇ ਹੋਏ ਸਫਲਤਾਪੂਰਵਕ ਅਗਲੇ ਸਾਲ ਬੁਲੰਦੀਆਂ ਨੂੰ ਛੂਹਣਗੇ। ਜੈ ਹਿੰਦ, ਜੈ ਭਾਰਤ।
ਜੀ, ਮੇਰਾ ਨਾਂ ਅਸ਼ੋਕ ਧਵਨ ਹੈ। ਭਾਰਤ ਵਿਕਾਸ ਪਰਿਸ਼ਦ ਅੰਮ੍ਰਿਤਸਰ ਮੇਨ ਦੇ ਵਿੱਚ ਮੈਂ ਜਨਰਲ ਸੈਕਟਰੀ ਹਾਂ ਔਰ ਅੱਜ ਅੰਮ੍ਰਿਤਸਰ ਦੇ ਵਿੱਚ ਸਾਡੀ ਪ੍ਰਾਂਤੀय ਪਰਿਸ਼ਦ ਦੀ ਸਭਾ ਕੀਤੀ ਹੈ ਅਸੀਂ, ਜਿਸ ਦੇ ਵਿੱਚ ਅੱਜ ਸਾਡਾ ਸਟੇਟ ਦਾ ਇਲੈਕਸ਼ਨ ਹੋਇਆ ਔਰ ਉਸ ਇਲੈਕਸ਼ਨ ਦੇ ਵਿੱਚ ਸਾਡੀ ਸਰਬਸੰਮਤੀ ਦੇ ਨਾਲ ਸ਼੍ਰੀ ਸੁਮਨ ਮਹਾਜਨ ਜੀ, ਜਿਹੜੇ ਕਿ ਸਾਡੀ ਬ੍ਰਾਂਚ ਦੇ ਹੀ ਮੈਂਬਰ ਹਨ, ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ। ਪ੍ਰਾਂਤੀय ਸਾਡੀ ਸਟੇਟ ਦਾ, ਸਾਡੀ ਪੰਜਾਬ ਨਾਰਥ ਸਟੇਟ ਦਾ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਔਰ ਮੇਰੇ ਵੱਲੋਂ ਉਹਨਾਂ ਨੂੰ, ਸਾਡੀ ਬ੍ਰਾਂਚ ਵੱਲੋਂ, ਮੇਰੇ ਵੱਲੋਂ ਬਹੁਤ ਸ਼ੁਭ ਕਾਮਨਾਵਾਂ। ਔਰ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਬੜਾ ਸਫਲ ਰਿਹਾ, ਸਾਡੀ ਇਹ ਮੀਟਿੰਗ ਬੜੀ ਸਫਲ ਰਹੀ।
ਮੈਂ ਸ਼ਿਵ ਗੌਤਮ, ਅਧਿਅਕਸ਼ ਪੰਜਾਬ ਨਾਰਥ। ਅੱਜ ਪ੍ਰਾਂਤੀ ਕੌਂਸਲ ਸਭਾ ਦੀ ਮੀਟਿੰਗ ਅੰਮ੍ਰਿਤਸਰ ਦੇ ਵਿੱਚ ਪ੍ਰਭਾਕਰ ਸਿੰਘ ਸੈਕੰਡਰੀ ਸਕੂਲ ਦੇ ਵਿੱਚ ਹੋਈ ਔਰ ਸਰਬਸੰਮਤੀ ਦੇ ਨਾਲ ਅੱਜ ਸ਼੍ਰੀ ਸੁਮਨ ਮਹਾਜਨ ਜੀ ਨੂੰ ਪ੍ਰਾਂਤ ਦੇ ਅਧਿਅਕਸ਼ ਦੇ ਤੌਰ ਤੇ ਚੁਣਿਆ ਗਿਆ ਔਰ ਨਵਨੀਤ ਸ਼ਰਮਾ ਜੀ ਉਹਨਾਂ ਦੇ ਨਾਲ ਐਜ ਏ ਜਨਰਲ ਸੈਕਟਰੀ ਦੇ ਤੌਰ ਤੇ, ਪ੍ਰਾਂਤ ਜਨਰਲ ਸੈਕਟਰੀ ਤੌਰ ਤੇ ਕੰਮ ਕਰਨਗੇ। ਇਹ ਜਿਹੜੀ ਸਾਡੀ ਇਲੈਕਸ਼ਨ ਹੈ, ਇਹ ਸਰਬਸੰਮਤੀ ਦੇ ਨਾਲ ਚੁਣੀ ਜਾਂਦੀ ਹੈ। ਮੈਂ ਨਵੀਂ ਟੀਮ ਜਿਹੜੀ ਆਈ ਹੈ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ ਅਤੇ ਔਰ ਇਹਨਾਂ ਦੇ ਸ਼ੁਭ ਇੱਛਾਵਾਂ ਦੇ ਨਾਲ ਇਹਨਾਂ ਨੂੰ ਮੈਂ ਉਮੀਦ ਵੀ ਹੈ ਕਿ ਇਹ ਪ੍ਰਾਂਤ ਦੇ ਵਿੱਚ ਬਹੁਤ ਅੱਛਾ ਕਾਰਜ ਕਰਨਗੇ। ਧੰਨਵਾਦ ਜੀ।
ਮੇਰਾ ਨਾਮ ਸੁਮਨ ਮਹਾਜਨ, ਮੈਂ ਅੰਮ੍ਰਿਤਸਰ ਮੇਨ ਬ੍ਰਾਂਚ ਨੂੰ ਬਿਲੋਂਗ ਕਰਦਾ ਔਰ ਉਹਦਾ ਮੈਂਬਰ ਹਾਂ। ਅੱਜ ਜਿਹੜਾ ਸਾਡਾ ਇਲੈਕਸ਼ਨ ਮੀਟਿੰਗ ਹੋਈ ਹੈ ਸਟੇਟ ਦੀ, ਉਹਦੇ ਵਿੱਚ ਮੈਨੂੰ ਸਟੇਟ ਪੰਜਾਬ ਨਾਰਥ ਦਾ ਪ੍ਰੈਜ਼ੀਡੈਂਟ ਪ੍ਰਧਾਨ ਦੇ ਤੌਰ 'ਤੇ ਸਿਲੈਕਟ ਕੀਤਾ ਗਿਆ, ਚੁਣਿਆ ਗਿਆ। ਇਹ ਸਰਬਸੰਮਤੀ ਨਾਲ ਇਲੈਕਸ਼ਨ ਹੁੰਦਾ ਔਰ ਇਸ ਇਲੈਕਸ਼ਨ ਦੇ ਵਿੱਚ ਮੈਨੂੰ ਚੁਣਨ ਤੋਂ ਬਾਅਦ ਮੈਂ ਸਾਰਿਆਂ ਮੈਂਬਰਾਂ ਨੂੰ ਅਸ਼ੋਰ ਕਰਨਾ, thanks ਕਰਦਾ ਔਰ ਆਪਣੇ ਜਿਹੜੇ ਪਦਾਧਿਕਾਰੀ ਆ ਉਹਨਾਂ ਦਾ ਵੀ thanks ਕਰਦਾ ਔਰ ਆਪਣੇ ਆਪ 'ਤੇ ਟਾਰਗੇਟ ਬਣਾਉਣ ਦੇ ਲਈ ਪੂਰੀ ਅਸੀਂ ਆਪਣੀ ਟੀਮ ਦੇ ਨਾਲ, ਨਵਨੀਤ ਜੀ ਦੇ ਨਾਲ ਅਤੇ ਰਜੇਸ਼ ਜੀ ਦੇ ਨਾਲ ਮਿਲ ਕੇ ਅਸੀਂ ਪਹਿਲਾਂ ਟਾਰਗੇਟ ਕੰਪਲੀਟ ਕਰਾਂਗੇ, ਤਾਂ ਕਿ ਉਸ ਟਾਰਗੇਟ ਦੀ ਪਲਾਨਿੰਗ ਕਰਨ ਤੋਂ ਬਾਅਦ ਉਹਦੀ ਸਾਰੀ ਕੰਪਲੀਸ਼ਨ ਪ੍ਰੋਪਰ ਟਾਈਮ 'ਤੇ ਪ੍ਰੋਪਰ ਤਰੀਕੇ ਨਾਲ ਹੋ ਸਕੇ ਔਰ ਪੰਜਾਬ ਨਾਰਥ ਸਟੇਟ ਨੂੰ ਅਸੀਂ ਜਿੰਨਾ ਵੱਧ ਤੋਂ ਵੱਧ ਉੱਪਰ ਲਿਜਾਇਆ ਜਾ ਸਕੇ, ਓਨਾ ਅਸੀਂ ਇਹਨੂੰ ਲਿਜਾਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਸਾਰਿਆਂ ਦਾ।